ਹਾਲੇਲੂਇਆ। ਸਭ ਤੋਂ ਪਹਿਲੇ ਸਾਰਿਆਂ ਨੂੰ ਪ੍ਰਭੂ ਯੀਸ਼ੂ ਮਸੀਹ ਦੇ ਵਿੱਚ ਸਲਾਮ। ਔਰ ਮੈਂ ਮੇਜਰ ਥਾਮਸਨ ਸਾਦਿਕ ਮਸੀਹ, ਐਡਮਿਨਿਸਟ੍ਰੇਟਰ ਮੈਕਰੋਬਰਟ ਹਸਪੀਟਲ ਧਾਰੀਵਾਲ। ਔਰ ਮੈਕਰੋਬਰਟ ਹਸਪੀਟਲ ਦੇ ਬਾਰੇ ਸਭ ਤੋਂ ਪਹਿਲੇ ਤਾਂ ਮੈਂ ਦੱਸਣਾ ਚਾਹੁੰਦਾ ਕਿ ਨੈਕਸਟ 20th February 2026 ਨੂੰ ਅਸੀਂ ਪੂਰਾ 100 ਸਾਲਾ, ਯਾਨੀ ਕਿ 100 ਈਅਰ ਕੰਪਲੀਟ ਕਰਨ ਜਾ ਰਹੇ ਹਾਂ। ਔਰ ਇਸ ਹਸਪੀਟਲ ਦਾ ਇਸ ਏਰੀਏ ਦੇ ਵਿੱਚ ਬਹੁਤ ਹੀ ਵੱਡਾ ਯੋਗਦਾਨ ਰਿਹਾ, ਖਾਸ ਕਰਕੇ ਜੋ ਇਸ ਏਰੀਏ ਦੇ ਜੋ ਕਮਿਊਨਿਟੀ ਦੇ ਲੋਕ ਹਨ, ਜੋ ਪੂਅਰ ਗਰੀਬ ਕਮਿਊਨਿਟੀ ਆ, ਉਹਨਾਂ ਦੇ ਲਈ ਵਿਸ਼ੇਸ਼, ਔਰ ਜਿੱਥੇ ਕਿ ਹਰ ਆਧੁਨਿਕ ਟਾਈਪ ਦੀਆਂ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ। ਡਾਇਲਿਸਿਸ ਯੂਨਿਟ ਹੈ, dental department, X-ray department, lab ਹੈ ਔਰ ਆਈ ਸੈਕਸ਼ਨ ਹੈ, ਕਾਲਜ ਆਫ ਨਰਸਿੰਗ ਹੈ, ਜਨਰਲ ਹਸਪੀਟਲ ਹੈ ਔਰ ਸਾਰੇ ਹੀ ਯੂਨਿਟ ਜਿਹੜੇ ਨੇ ਬਹੁਤ ਹੀ ਅੱਛੇ ਕੰਮ ਕਰ ਰਹੇ ਨੇ। ਬਹੁਤ ਅੱਛਾ ਸਟਾਫ, ਬਹੁਤ ਅੱਛੇ ਡਾਕਟਰਸ ਨੇ। ਔਰ ਅੱਜ ਵਿਸ਼ੇਸ਼ ਔਰ ਖਾਸ ਦਿਨ ਸਾਡੇ ਲਈ ਬਹੁਤ ਹੀ ਖੁਸ਼ੀ ਦਾ ਕਿ ਸਾਡੇ ਵਿੱਚ ਸੁਰਿੰਦਰ ਮੈਸੀ ਜੀ, ਜੋ ਕਿ USA ਤੋਂ, ਔਰ ਉਹਨਾਂ ਦੇ ਪ੍ਰਿਯ ਪਤਨੀ ਬਾਲਾ ਮੈਸੀ, ਜੋ ਸਾਡੇ ਵਿੱਚ ਅੱਜ ਪਹੁੰਚੇ ਨੇ ਇਸ ਹਸਪੀਟਲ ਦੇ ਵਿੱਚ, ਔਰ ਉਹਨਾਂ ਦੇ ਆਉਣ ਦੇ ਨਾਲ ਸਾਨੂੰ ਬਹੁਤ ਜ਼ਿਆਦਾ ਜੋ ਇੱਕ ਇਨਕਰੇਜਮੈਂਟ ਮਿਲਿਆ, ਇੱਕ ਬਲੈਸਿੰਗ ਮਿਲੀ ਆ। ਔਰ ਜੋ ਇਸ ਹਸਪੀਟਲ ਦੇ ਲਈ ਪਿਛਲੇ ਕਈ ਸਾਲਾਂ ਤੋਂ ਯੋਗਦਾਨ ਪਾ ਰਹੇ ਨੇ, ਉਹਦੇ ਲਈ ਮੈਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ, ਸ਼ੁਕਰੀਆ ਅਦਾ ਕਰਦੇ ਹਾਂ। ਔਰ ਮੈਂ ਇਹੀ ਪ੍ਰਾਰਥਨਾ ਕਰਦਾ ਕਿ ਇਸੇ ਤਰ੍ਹਾਂ ਹੀ ਅਸੀਂ ਇੱਕ ਦੂਸਰੇ ਨੂੰ ਮਿਲ ਜੁਲ ਕੇ, ਇੱਕ ਦੂਸਰੇ ਦੇ ਨਾਲ ਐਜ਼ ਅ ਟੀਮ ਵਰਕ ਕਰਦੇ ਹੋਏ ਇੱਕ ਦੂਸਰੇ ਲਈ ਉੱਨਤੀ ਔਰ ਤਰੱਕੀ ਦਾ ਕਾਰਨ ਬਣੀਏ। ਪ੍ਰਭੂ ਤੁਹਾਨੂੰ ਸਾਰਿਆਂ ਨੂੰ ਆਸ਼ੀਸ਼ ਔਰ ਬਰਕਤ ਦੇ। ਖੁਦਾਵੰਦ ਸਾਲਵੇਸ਼ਨ ਆਰਮੀ ਨੂੰ, ਖੁਦਾਵੰਦ ਸੰਦੀਪ ਮੈਸੀ, ਸੁਰਿੰਦਰ ਮੈਸੀ ਔਰ ਉਹਨਾਂ ਦੇ ਪ੍ਰਿਯ ਪਤਨੀ, ਉਹਨਾਂ ਦੇ ਬੱਚਿਆਂ ਨੂੰ, ਉਹਨਾਂ ਦੇ ਬਿਜ਼ਨਸ ਉੱਤੇ ਖਾਸ ਆਸ਼ੀਸ਼ ਔਰ ਬਰਕਤ ਰੱਖੇ। ਆਮੀਨ।
ਮੇਰਾ ਨਾਮ ਡੈਨੀਅਲ ਹੈ। ਮੈਂ ਪਿਛਲੇ 28 ਸਾਲ ਤੋਂ ਮੈਕਰੋਬਰਟ ਹਸਪੀਟਲ ਦੇ ਵਿੱਚ ਕੰਮ ਕਰ ਰਿਹਾ ਔਰ ਇਹਨਾਂ 28 ਸਾਲਾਂ ਦੇ ਐਕਸਪੀਰੀਅੰਸ ਦੇ ਹਿਸਾਬ ਨਾਲ ਜੇ ਗੱਲ ਕਰੀਏ ਤੇ ਇਹਨਾਂ ਦਿਨਾਂ ਦੇ ਵਿੱਚ ਮਿਸ਼ਨ ਹਸਪਤਾਲ ਨੇ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਡਿਵੈਲਪਮੈਂਟ ਕੀਤੀ ਹੈ। ਬਹੁਤ ਸਾਰੇ ਲੋਕ ਜਿਹੜੇ ਇਸ ਹਸਪੀਟਲ ਨੂੰ ਜਾਣਦੇ ਨੇ, ਉਹ ਇੱਥੋਂ ਸੇਵਾਵਾਂ ਲੈ ਰਹੇ ਨੇ। ਬਾਕੀ ਲੋਕਾਂ ਨੂੰ ਵੀ ਮੈਂ ਦੱਸਣਾ ਚਾਹਾਂਗਾ ਕਿ ਸਸਤੀਆਂ ਤੇ ਬਿਹਤਰ ਸੇਵਾਵਾਂ ਜਿਹੜੀਆਂ ਨੇ, ਉਹ ਮਿਸ਼ਨ ਹਸਪਤਾਲ ਦੇ ਵਿੱਚ ਦਿੱਤੀਆਂ ਜਾਂਦੀਆਂ ਨੇ ਆਪਣੇ ਸਰਾਊਂਡਿੰਗ ਏਰੀਆ ਦੇ ਹਿਸਾਬ ਨਾਲ। ਔਰ ਵਿਸ਼ੇਸ਼ ਕਰਕੇ ਮੈਸੀ ਐਂਡ ਸੰਨਜ਼ ਫਾਊਂਡੇਸ਼ਨ ਦੀ ਅਗਰ ਗੱਲ ਕਰੀਏ ਤੇ ਸ਼੍ਰੀ ਸੁਰਿੰਦਰ ਮੈਸੀ ਜੀ ਤੇ ਉਹਨਾਂ ਦੀ ਪ੍ਰਿਯ ਪਤਨੀ ਮਿਸਿਸ ਬਾਲਾ ਮੈਸੀ ਇਸ ਹਸਪਤਾਲ ਦੇ ਨਾਲ ਕਾਫੀ ਦੇਰ ਤੋਂ ਜੁੜੇ ਨੇ। ਬਹੁਤ ਵਧੀਆ ਸਪੋਰਟ ਕੀਤੀ ਹੈ ਉਹਨਾਂ ਨੇ ਹਸਪੀਟਲ ਦੀ। ਉਹਨਾਂ ਦੀ ਬਦੌਲਤ ਬਹੁਤ ਸਾਰੇ ਲੋਕ ਜਿਹੜੇ ਆਪਣੀ ਪੜ੍ਹਾਈ ਪੂਰੀ ਨਹੀਂ ਸੀ ਕਰ ਸਕਦੇ, ਉਹਨਾਂ ਦੀਆਂ ਉਹਨਾਂ ਦੀ ਮਦਦ ਦੇ ਨਾਲ ਉਹਨਾਂ ਨੇ ਆਪਣੀ ਪੜ੍ਹਾਈ ਨੂੰ ਪੂਰੀ ਕੀਤਾ ਔਰ ਇਹ ਉਹਨਾਂ ਦਾ ਇੱਕ ਬਹੁਤ ਅੱਛਾ ਉਪਰਾਲਾ ਸੀਗਾ, ਜਿਹਦੇ ਨਾਲ ਉਹਨਾਂ ਨੇ ਕੁਝ ਲੋਕਾਂ ਨੂੰ ਆਪਣੀ ਰੋਜ਼ੀ ਰੋਟੀ ਕਮਾਉਣ ਦੇ ਲਾਇਕ ਬਣਾਇਆ। ਬੇਸ਼ੱਕ ਡੋਨਰਸ ਜਿਹੜੇ ਨੇ ਉਹ ਕਿਸੇ ਵੀ ਤਰੀਕੇ ਦੇ ਨਾਲ ਕਿਸੇ ਨੂੰ ਡੋਨੇਟ ਕੁਝ ਵੀ ਕਰ ਸਕਦੇ ਨੇ, ਪਰ ਕਿਸੇ ਨੂੰ ਆਪਣਾ ਰੋਜ਼ਗਾਰ ਚਲਾਉਣ ਜੋਗੇ ਬਣਾ ਦੇਣਾ, ਆਪਣੀ ਪੜ੍ਹਾਈ ਪੂਰੀ ਕਰਕੇ ਆਪਣੇ ਪੈਰਾਂ ਤੇ ਖੜ੍ਹੇ ਕਰ ਦੇਣਾ, ਇਸ ਤੋਂ ਵੱਡੀ ਕੋਈ ਮੈਂ ਸਮਝਦਾ ਭਲਾਈ ਨਹੀਂ। ਔਰ ਮਿਸਟਰ ਸੁਰਿੰਦਰ ਮੈਸੀ ਇਹ ਸਭ ਕੁਝ ਕਰ ਰਹੇ ਨੇ। ਅੱਜ ਵੀ ਉਹ ਸਾਡੇ ਹਸਪੀਟਲ ਦੇ ਵਿੱਚ ਆਏ ਨੇ, ਉਹਨਾਂ ਨੇ ਵਿਜ਼ਿਟ ਕੀਤੀ ਹੈ ਔਰ ਬਹੁਤ ਅੱਛਾ ਲੱਗਿਆ ਉਹਨਾਂ ਦਾ ਆਣਾ। ਅਸੀਂ ਦਿਲ ਤੋਂ ਉਹਨਾਂ ਦਾ ਸਵਾਗਤ ਕਰਦੇ ਹਾਂ ਔਰ ਵਿਸ਼ਵਾਸ ਕਰਦੇ ਹਾਂ ਕਿ ਜਿਵੇਂ ਉਹ ਪਹਿਲਾਂ ਮੈਕਰੋਬਰਟ ਹਸਪੀਟਲ ਦੀ ਸਪੋਰਟ ਕਰਦੇ ਰਹੇ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਵੀ ਉਹ ਮੈਕਰੋਬਰਟ ਹਸਪੀਟਲ ਨੂੰ ਆਪਣੀਆਂ ਦੁਆਵਾਂ ਵਿੱਚ ਯਾਦ ਰੱਖਣਗੇ ਔਰ ਸਾਡਾ ਜਿਹੜਾ ਇਹ ਆਪਸ ਦਾ ਪ੍ਰੇਮ ਹੈ ਉਹ ਬਣਿਆ ਰਹੇਗਾ। ਧੰਨਵਾਦ ਜੀ।